ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ ਇੱਕੀ ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਹੈ ਉਹ ਸਮਨ ਕੀਤਾ ਜਾਵੇ। ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ। ਕਿਉਂ ਪੰਜਾਬ ਸਰਕਾਰ? ਇਹਦਾ ਦੀਦਾ ਹੀ ਆ। ਮੈਂ ਦੋ ਤਿੰਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ, ਉਹ ਨੁਕਤਿਆਂ ਨੂੰ ਤੇ ਫਿਰ ਐਜ it ਜੇ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ। ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ, ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਅੰਗ ਅੰਗ ਗਲੀਆਂ 'ਚ ਖਿਲਾਰਿਆ, ਉਸ ਕੇਸ ਦਾ ਇਹ ਦੋਸ਼ੀ ਆ, ਤੇ ਫਿਰ ਉਹਦਾ ਆਪੀ ਆਪਾਂ ਅੱਜ ਸਹਾਰਾ ਲੈ ਰਹੇ ਹਾਂ। ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ, ਫਿਰ ਝੂਠੇ ਸਾਧ ਦਾ ਫਲਾਨਾ ਉਹਦਾ ਚੇਲਾ ਹੋਵੇ, ਫਿਰ ਗੁਰੂ ਮਹਾਰਾਜ ਦੀ ਐਡੀ ਵੱਡੀ ਬੇਅਦਬੀ ਕਰਤੀ ਜਾਵੇ। ਇਹ ਹੁਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ? ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ, ਮੈਂ ਨਹੀਂ ਕੁਛ, ਮੇਰੀ ਲਿਮਿਟੇਸ਼ਨ ਆ, ਮੇਰਾ ਆਪ ਦਾ ਸੁਭਾਅ ਵੀ ਆ, ਮੈਂ ਨਹੀਂ ਚਾਹੁੰਦਾ ਵੀ ਕੋਈ ਗੱਲ ਕੀਤੀ ਜਾਵੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ। ਪਰ ਸਮਝ ਤਾਂ ਆਉਂਦੀ ਆ ਨਾ ਵੀ ਐਡਾ ਬੰਦਾ, ਕਹਿੰਦੇ ਹੁੰਦੇ ਬਦ ਨਾਲੋਂ ਬਦਨਾਮ ਬੁਰਾ, ਕਿ ਜਿਹੜਾ ਬੰਦਾ ਬੇਅਦਬੀਆਂ ਦੇ ਮਹਾਰਾਜ ਦੇ ਅੰਗ ਅੰਗ ਖਿਲਾਰਨ ਵਾਲੇ ਕੇਸਾਂ ਦੇ ਵਿੱਚ ਲੜੀਂਦਾ ਲੜੀਂਦਾ ਨਹੀਂ, ਗ੍ਰਿਫਤਾਰੀ ਵੀ ਹੋ ਗਈ, ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ ਵੱਡੇ ਪੱਧਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ। ਇਹ ਪਰਦੇ ਕੇ ਪਿੱਛੇ ਕੀ ਹੈ, ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਆ।
ਪ੍ਰਧਾਨ ਜੀ, ਪ੍ਰਧਾਨ ਜੀ, ਗੁਰਪ੍ਰਤਾਪ ਵਡਾਲਾ ਵੱਲੋਂ ਪ੍ਰਧਾਨ ਜੀ, ਗੁਰਪ੍ਰਤਾਪ ਵਡਾਲਾ ਵੱਲੋਂ ਪ੍ਰਦੀਪ ਕਲੇਰ ਦੇ ਬਿਆਨਾਂ ਦੇ ਆਧਾਰ ਤੇ ਸੁਖਬੀਰ ਬਾਦਲ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ।
ਪ੍ਰਧਾਨ ਜੀ, ਅਨੇਕਾਂ ਬੇਅਦਬੀਆਂ ਹੋਈਆਂ ਨੇ, ਬਹੁਤ ਸਾਰੇ ਪਾਗਲ ਫੜੇ ਗਏ ਨੇ। ਉਹ ਕੋਈ ਸਰਕਾਰ
ਦੇਖੋ ਮੇਰੀ ਗੱਲ ਸੁਣੋ, ਜੇ ਮੈਂ ਹੁਣ ਇਹ ਗੱਲ ਤੇ ਚੱਲੂੰਗਾ, ਉਹ ਠੀਕ ਆ ਵੀ ਹੋ ਸਕਦਾ ਉਹ ਵੀ ਜਿਹੜਾ ਬੰਦਾ ਕੋਈ ਪੰਥ ਚੋਂ ਛੇਕ ਕੇ ਆਇਆ, ਉਹਦੇ ਨਾਲ ਜੇ ਕੋਈ ਮੇਲ ਗੇਲ ਰੱਖਦਾ ਆ ਤੇ ਉਹ ਉਹ ਅਕਾਲ ਤਖਤ ਉੱਤੇ ਐਕਸ਼ਨ ਲੈ ਸਕਦਾ। ਪਰ ਆ ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ, ਉਹ ਮੈਂ ਹਾਲੇ ਮੂੰਹੋਂ ਨਹੀਂ ਕਹਿਣੀਆਂ, ਉਹ ਮੈਂ ਬਾਅਦ ਚ ਕਹੂੰਗਾ।
ਪ੍ਰਧਾਨ ਜੀ, ਅਨੇਕਾਂ ਬੇਅਦਬੀਆਂ ਹੋਈਆਂ ਨੇ, ਹਰੇਕ ਨੂੰ ਪਾਗਲ ਸ਼ਦਾਈ ਕਰਾਰ ਦੇ ਦਿੱਤਾ ਜਾਂਦਾ ਹੈ, ਬ- ਦਿਮਾਗੀ ਤੌਰ ਤੇ ਇਹਨੂੰ ਅਪਸੈਟ ਕਰਾਰ ਦੇ ਦਿੱਤਾ ਜਾਂਦਾ। ਪ੍ਰਦੀਪ ਕਲੇਰ ਇਹੋ ਜਿਹਾ ਨਹੀਂ ਹੈਗਾ, ਪਰ ਫਿਰ ਵੀ ਇਹਨੂੰ ਬਖਸ਼ਿਆ ਜਾ ਰਿਹਾ ਜੀ।
ਇਹ ਕਿਉਂ ਬਖਸ਼ਿਆ ਜਾ ਰਿਹਾ, ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ। ਇਹ ਸਿਰਫ ਇੱਕ ਟੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਮੇਰਾ ਕੋਈ ਨਹੀਂ, ਮੇਰਾ ਮੈਂ ਲੀਗਲ ਆਸਪੈਕਟ ਤੋਂ ਬੋਲਦਾ। ਮੇਰਾ ਇਹਦੇ ਪਿੱਛੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸਾਂ 'ਚ ਲੜੇਂਦਾ ਤੇ ਕੋਰਟਾਂ ਦੇ ਵਿੱਚੋਂ ਆਹ ਪੀਓ ਹੋ ਚੁੱਕਾ ਹੋਵੇ, ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ 'ਚ ਗ੍ਰਿਫਤਾਰੀ ਪੈਂਦੀ ਤੇ ਦੋਵਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ, ਫਿਰ ਕੀ ਹੈ ਇਹਦੇ ਪਿੱਛੇ? ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ। ਕੋਰਟਾਂ ਦੇ ਫੈਸਲੇ ਆ, ਕੋਰਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ। ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ, ਜੇ ਕੋਈ ਵੀਹ ਚਾਲੀ ਹਜ਼ਾਰ ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ, ਅੱਜ ਕੱਲ੍ਹ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ, ਤੇ ਉਹ ਫਿਰ ਤੁਸੀਂ ਦੇਖ ਲਓ ਵੀ ਦੋ ਦੋ ਮਹੀਨੇ, ਚਾਰ ਚਾਰ ਮਹੀਨੇ ਜ਼ਮਾਨਤ ਨਹੀਂ ਹੁੰਦੀ। ਇਹ ਤਾਂ ਦੋ ਸੌ ਪਚਾਨਵੇਂ ਇਹਦੇ ਵੱਡੇ ਕੇਸ ਦੇ ਵਿੱਚ ਵਾਰੰਟਡ ਆ।
ਇਹਦਾ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਗਾ।
ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ, ਉਹ ਜਿਹੜੀ ਟੀਮ ਹੈ ਅਸੀਂ ਮੁਲਾਂਕਣ ਕਰ ਰਹੇ ਹਾਂ। ਅਸੀਂ ਪਹਿਲਾਂ ਮਿਲਣਾ ਭਗਵੰਤ ਮਾਨ ਜੀ ਨੂੰ, ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ, ਸਮਾਂ ਦੇਣ ਤਾਂ ਵਧੀਆ ਗੱਲ ਹੈ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ। ਜੇ ਨਹੀਂ ਸਮਾਂ ਦਿੰਦੇ ਸਾਨੂੰ, ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ, ਉਦੋਂ ਬਾਅਦ ਫਿਰ ਕੋਰਟਾਂ ਦਾ ਵੀ ਬੂਹਾ ਖੁੱਲ੍ਹਾ। ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ, ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਵਾਜਬ ਆ, ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੁਣੇ ਹੋਏ ਆ, ਲੋਕ ਵੀ ਇਨਸਾਫ ਮੰਗਦੇ ਹੀ ਆ ਨਾ ਵੀ ਆਹ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ ਆ। ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ।